ਸਾਰੇ ਪੱਖ ਵੇਖ ਕੇ ਭਾਜੀ ਫੇਰ ਲਵੇ ਮੈਂ ਜੇ ਲੈਣੀ ਜਿਹਨੇ ਪੈਸੇ, ਕਿਉਂਕਿ ਹੁਣ ਕਈ ਆਖ ਦਿੰਦੇ ਆ ਲੈ ਯਾਰ ਸੱਠ ਹਜ਼ਾਰ ਦੀ ਮੈਂ ਹੁਣ ਖੋਲਾ ਲੈ ਲਓ, ਤੀਹ ਹਜ਼ਾਰ ਤੀਹ ਪੈਂਤੀ ਹਜ਼ਾਰ ਦਾ ਮੁੜ ਕੇ ਫੰਡਰਾਂ ਨੂੰ ਫੜਾ ਦਾਂਗੇ।
ਜੀ। ਬਿਲਕੁਲ ਬਿਲਕੁਲ, ਹਾਂ ਹਾਂ,
ਇਦਾਂ ਨਹੀਂ ਭਾਜੀ ਸੋਚਣਾ ਚਾਹੀਦਾ, ਚੰਗੀ ਸੋਚ ਰੱਖੀ। ਹਾਂਜੀ, ਜਦੋਂ ਵੀ ਆਪਾਂ ਕਿਸੇ ਨੇ ਭੈਣ ਭਰਾ ਨੇ ਡੰਗਰ ਲੈਣਾ ਵਾ, ਇਹ ਸੋਚ ਕੇ ਲਓ ਵੀ ਜੇ ਹੁਣ ਅੱਜ ਝੋਟੀ ਹਾਂ ਅੱਸੀ ਹਜ਼ਾਰ ਦੀ ਲਈ, ਗਾੜੀ ਲੱਖ ਦੀ ਵੇਚੀ, ਜੇ ਲੱਖ ਦੀ ਲਈ ਸਵਾ ਦੀ ਵਿਕੇ।
ਬਿਲਕੁਲ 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 ਜੀ। ਹਾਂਜੀ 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 ਜੀ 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 ਜੀ
ਹੈਂ, ਇਹਦੀ ਗੌਰ ਕਰਨਾ ਚਾਹੀਦਾ ਇਸ ਗੱਲ ਤੇ ਵੀ ਜੇ ਆਪਾਂ ਮੰਨ ਲਓ ਉਹਨਾਂ ਬੁੱਚੜਾਂ ਨੂੰ ਮਾਲ ਫੜਾਈ ਜਾਂਦੇ ਆ ਤੇ ਮਾਲ ਆਊਗਾ ਕਿੱਥੋਂ ਬਾਅਦ?
ਹਾਂਜੀ, ਮਾਲ ਖਤਮ ਹੋ ਜਾਣਾ ਵਾ,
ਹਾਂਜੀ, ਅੱਗੇ ਬਹੁਤ ਘਟ ਗਿਆ ਮਾਲ, ਘਰਾਂ ਦੇ ਵਿੱਚ ਮਾਲ ਹੈ ਨਹੀਂਗਾ।
ਕੱਟਾ ਕੱਟੀ ਪਾਲ ਕੇ ਕੋਈ ਰਾਜੀ ਨਹੀਂ ਹੈਗਾ। ਤੇ
ਇਦਾਂ ਇਦਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕੋਟ ਹਯਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਭਾਈ ਉਹਨਾਂ ਨੇ ਚਾਰ ਝੋਟੀਆਂ ਸੇਲ ਕਰਨੀਆਂ, ਚਾਰੇ ਦੀਆਂ ਚਾਰੇ ਟੌਪ ਦੀਆਂ, ਜਿਨ੍ਹਾਂ ਵਿੱਚੋਂ ਤਿੰਨ ਸੂਈਆਂ, ਦੋ ਤਾਜ਼ੀਆਂ ਸੂਈਆਂ ਬਿਲਕੁਲ, ਇੱਕ ਗੱਭਣ ਤੇ ਇੱਕ ਬਿਨਾਂ ਬੱਚੇ ਤੋਂ। ਟੌਪ ਦੀਆਂ ਝੋਟੀਆਂ। ਆਪਾਂ ਗੱਲਬਾਤ ਕਰਾਵਾਂਗੇ ਭਾਜੀ ਹੋਣਾ ਨਾਲ, ਇਹਨਾਂ ਝੋਟੀਆਂ ਦੀ ਡਿਟੇਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਝੋਟੀਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬਹੁਤ ਕਿਰਪਾ ਜੀ ਸਤਿਗੁਰੂ ਦੀ, ਬੜੀ ਕਿਰਪਾ।
ਕੀ ਹਾਲ ਚਾਲ ਆ ਜੀ? ਠੀਕ ਹੈ ਜੀ। ਅੱਜ ਚਾਰ ਝੋਟੀਆਂ,
ਹਾਂਜੀ, ਚਾਰ ਆ ਜੀ।
ਕਿੱਦਾਂ, ਦੋ ਸੂਈਆਂ ਤਾਜ਼ੀਆਂ?
ਹਾਂਜੀ, ਦੋ ਤੇ ਬਿਲਕੁਲ ਕੱਲ ਦੀਆਂ ਸੂਈਆਂ ਵਾ, ਇੱਕ ਗੱਭਣ ਇੱਕ ਬੱਚਾ ਮਰੀ ਆ ਮੈਂ, ਉਹ ਵੀ ਦਸ ਬਾਰਾਂ ਦਿਨਾਂ ਦੀ ਸੂਈ ਹੈ।
ਹਾਂਜੀ, ਇੱਕ ਬੱਚੇ ਤੋਂ ਬਿਨਾਂ ਹਨਾ। ਠੀਕ ਹੈ। ਕਿੰਨਾ ਕੁ ਦੁੱਧ ਵਾਲੀਆਂ ਏ?
ਦੁੱਧ ਹੁਣ ਤਾਜ਼ੀਆਂ ਤੇ ਕਰ ਰਹੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ।
ਠੀਕ ਆ,
ਹਾਂਜੀ, ਤੇ ਦੂਜੀ ਮੈਂ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਜਿਹੜਾ ਹਾਜ਼ਰ ਤਿਆਰ ਆ।
ਜਿਹੜਾ ਬੱਚਾ ਮਰਿਆ ਹਨਾ।
ਹਾਂਜੀ, ਜਿਹੜਾ ਬੱਚਾ ਮਰਿਆ ਕੱਲ ਦਾ।
ਠੀਕ ਹੈ ਜੀ। ਐਡਰੈਸ ਐਡਰੈਸ ਦੱਸ ਦਿਓ ਜੀ ਆਪਣਾ।
ਹਾਂਜੀ, ਨਾਮ ਹੈਗਾ ਕੁਲਦੀਪ ਸਿੰਘ, ਪਿੰਡ ਕੋਟ ਹਜ਼ਾਤ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ ਜੀ, ਠੀਕ ਹੈ ਜੀ, ਠੀਕ ਆ। ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਬਾਈ ਛੱਤੀ ਨੌ ਸੌ ਸੱਠ।
ਹਾਂ ਠੀਕ ਆ। ਤਾਂ ਅੱਜ ਵਾਹਵਾ ਦਿਨਾਂ ਬਾਅਦ ਹੀ ਮਿਲੀ ਬਣੀ ਵੀਡੀਓ ਹਨਾ।
ਹਾਂਜੀ, ਹਾਂ, ਵੀਡੀਓ ਉਦਣ ਪਾਈ ਸੀ ਆਪਾਂ ਤੇ ਚਲੋ ਮਾਲ ਵੇਚ ਗਿਆ।
ਠੀਕ, ਹਾਂਜੀ
ਫਿਰ ਚੱਕਰ ਇਹ ਆ ਭਾਜੀ ਵੀ ਆਪਣੇ ਉਦਾਂ ਮਾਲ ਵਿਕ ਜਾਂਦਾ ਵਾ ਜੀ।
ਠੀਕ ਹੈ।
ਹਾਂਜੀ, ਔਖਾ ਔਖਾ ਇੱਕ ਨਾ ਇੱਕ ਹੁਣ ਹੈਗੀ ਗਰਮੀ ਆ, ਗਰਮੀ ਜਾਣਾ ਆਉਣਾ ਵੀ ਭਾਜੀ ਬਹੁਤ ਔਖਾ ਵਾ, ਤੇ ਬਾਕੀ ਕਹਿ ਕਹਿ ਦੇਣਾ ਸੌਖਾ ਤੇ ਲਿਆਉਣਾ ਔਖਾ ਵਾ, ਮਾਲ ਬਾਹਰ ਲੱਭਣਾ ਔਖਾ ਵਾ ਮਾਲ।
ਬਾਕੀ ਇਕੱਠਾ ਕਰਨਾ ਵੀ ਬੜਾ ਔਖਾ ਵਾ, ਮਾਲ ਕੱਲਾ ਕੱਲਾ ਕਰਕੇ ਲਿਆਉਣਾ ਪੈਂਦਾ ਵਾ। ਹਾਂਜੀ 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 ਜੀ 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 ਲਿਆਉਣਾ ਔਖਾ, ਲੱਭਣਾ ਔਖਾ ਵਾ ਮਾਲ। ਹਾਂਜੀ,
ਪਤਾ ਗੱਲ ਕੀ ਜੀ, ਲੋਕੀ ਮੁੱਲ ਬੜਾ ਕਰਦੇ ਜੇ ਭਾਜੀ ਬਾਹਰ।
ਵੇਖ ਤੇ ਛੇਤੀ ਜਾਂਦਾ ਵਾ ਜਦੋਂ ਬੰਦਾ ਲੈ ਆਉਂਦਾ ਵਾ, ਲੱਭ ਕੇ ਲੱਭਣਾ ਜਿਹੜਾ ਉਹ ਜ਼ਿਆਦਾ ਔਖਾ ਵਾ।
ਹਾਂਜੀ, ਲਿਆ ਲਿਆਉਣਾ ਔਖਾ, ਲਿਆਉਣਾ ਔਖਾ, ਫਿਰਨਾ ਬੜਾ ਔਖਾ ਵਾ ਗਰਮੀ 'ਚ।
ਹਾਂਜੀ, ਤੇ ਬਾਕੀ ਮੁੱਲ ਤੁਸੀਂ ਜਾਇਜ਼ ਹੀ ਕਰਦੇ ਆ ਹਨਾ।
ਨਹੀਂ, ਮੁੱਲ ਬਿਲਕੁਲ ਭਾਜੀ ਜਾਇਜ਼ ਹੀ ਕਰਨਾ ਵਾ, ਜਿੰਨੇ ਕਿ ਨਾ ਵਿਕ ਜੇ, ਕਿਉਂਕਿ ਆਪਾਂ ਤੇ ਵੇਚਣ ਲਈ ਲਿਆਂਦਾ ਮਾਲ, ਵਿਕ ਜੇ ਤੇ ਚਲੋ ਹੋਰ ਲੈ ਆਵਾਂਗੇ।
ਠੀਕ ਹੈ ਜੀ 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 ਹਾਂ ਹਾਂਜੀ, ਬਾਕੀ ਕੁਆਲਿਟੀ ਪੂਰੀ ਆ ਝੋਟੀਆਂ ਦੀ।
ਹਾਂਜੀ, ਮਈਆਂ ਬਹੁਤ ਚੰਗੀਆਂ ਝੋਟੀਆਂ ਤੇ ਭਾਜੀ ਦੂਜਾ ਸੂਆ ਜੇ।
ਅੱਛਾ ਜੀ, ਤੇ
ਹਾਂਜੀ, ਤੇ ਰਾਤ ਦੀ ਸੂਈ ਜੇ, ਕੱਲ ਸ਼ਾਮ ਕੱਲ ਸ਼ਾਮਾਂ ਨੂੰ।
ਰਾਤ ਦੀ ਸੂਈ ਆ। ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਸਿੰਗ ਬਿਲਕੁਲ ਨਿੱਕਾ ਨਿੱਕਾ, ਫੇਸ ਕੁਆਲਿਟੀ ਥਾਣ ਦੀ ਕੁਆਲਿਟੀ ਚੈੱਕ ਕਰੋ, ਥਾਣ ਵੇਖੋ ਕਿੰਨਾ ਸੋਹਣਾ ਲੱਗਾ।
ਹਾਂਜੀ, ਕਿਤੇ ਚਵਾਈ ਲੱਗੀ ਭਾਜੀ, ਕਿਤੇ ਇਦਾਂ ਦੀ ਕੋਈ ਗੱਲ ਨਹੀਂ ਕਰਨ ਵਾਲੀ।
ਠੀਕ ਆ।
ਹਾਂਜੀ,
ਬੱਚਾ ਕੀ ਆ ਗਿਆ ਭਾਜੀ ਮਗਰ?
ਬੱਚਾ ਕੱਟਾ ਜੇ ਮਗਰ
ਕੱਟਾ ਮਗਰ ਆ, ਅਜੇ ਕੂਲਾ ਹੀ ਬੱਚਾ ਨਾੜੂ ਤੇ ਹੀ ਹਨਾ।
ਪੂਰਾ ਬਿਲਕੁਲ। ਰਾਤੀ ਸੂਈ ਹੈ ਸ਼ਾਮੀ ਚਾਰ ਪੰਜ ਵਜੇ।
ਕਿੰਨਾ ਕੁ ਬੋਲਾ ਚੋਇਆ ਭਾਜੀ ਇਹਦੇ ਥੱਲਿਓਂ?
ਬੋਲਾ ਭਾਜੀ ਬੱਚੇ ਨੂੰ ਚੰਗਾ ਕੇ ਦੋ ਕਿਲੋ ਚੋਇਆ ਸਵੇਰੇ ਤੇ ਦੋ ਤਿੰਨ ਸ਼ਾਮੀ ਚੋਇਆ ਸੀ, ਕਿਉਂਕਿ ਜੇ ਛੱਡੀ ਆ ਥੱਲੇ ਤਾਜੀ ਮੈਂ ਵਾਂ, ਤਦ ਕਰਕੇ ਪੂਰੀ ਸਾਫ਼ ਨਹੀਂ ਅਜੇ ਕੀਤੀ।
ਠੀਕ ਆ, ਠੀਕ ਆ, ਠੀਕ ਆ। ਅਜੇ ਤੇ ਸਾਫ਼ ਕਰਦੇ ਨਹੀਂ, ਸਾਰਿਆਂ ਨੂੰ ਪਤਾ ਹੀ ਹੈ ਕਿ ਤਾਜ਼ਾ ਸੂਇਆ ਡੰਗਰ ਸਾਫ਼ ਨਹੀਂ ਕਰੀਦਾ ਜੀ।
ਹਾਂ, ਸਾਫ਼ ਨਹੀਂ ਕਰਦੇ, ਯਾਨੀ ਕਿ ਹੁਣ ਅੱਠ ਕਿਲੋ ਬੋਲਾ ਹੋਊਗਾ ਤਿਆਰ।
ਠੀਕ ਆ।
ਤੇ ਮੈਂ ਜਿਹੜਾ ਦੁੱਧ ਆ, ਮੈਂ ਦੁੱਧ ਤੇਰਾਂ ਚੌਦਾਂ ਕਿਲੋ ਚ ਆ ਜੂਗੀ।
ਤੋ
ਮੈਂ ਚਵਾਈ ਕਿਤੇ ਇਦਾਂ ਦੀ ਲੱਗੀ ਵੀ ਕੋਈ ਗੱਲ ਹੀ ਕਰਨ ਵਾਲੀ।
ਜੀ ਕੁਆਲਿਟੀ ਵੀ ਚੰਗੀ ਆ।
ਹਾਂਜੀ, ਹੁਣ ਥੋੜਾ ਸੂਚ ਵੀ ਆਈ ਹੈ ਮੈਂ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਆਪਣਾ ਫੋਨ ਦੇ ਉੱਤੇ ਜਿੱਡਾ ਕਿ ਪਸ਼ੂ ਆਪਣਾ ਹੈਗਾ ਨਾ ਕੱਦ ਕਾਠ, ਤੋਰੋ ਤੁਸੀਂ ਖੋਲ ਕੇ, ਕੋਈ ਗੱਲ ਨਹੀਂ, ਤੇ ਓਡਾ ਹੀ ਦਿਖੂਗਾ।
ਹਾਂਜੀ,
ਇਹ ਨਹੀਂ ਕਿ ਆਪਾਂ ਵੱਡਾ ਕਰ ਦਾਂਗੇ ਜਾਂ ਛੋਟਾ ਕਰ ਦਾਂਗੇ, ਜਿੱਡਾ ਹੈਗਾ ਆਪਾਂ ਕਿਸੇ ਨੂੰ ਭੁਲੇਖਾ ਨਹੀਂ ਪਾਉਣਾ ਕਿ ਜ਼ੂਮ ਕਰਕੇ ਇਹਨੂੰ ਲਾਗੇ ਕਰਕੇ ਤੇ ਵੱਡੀ ਕਰਕੇ ਦਿਖਾ ਦਾਂਗੇ। ਉਦਾਂ ਹੀ ਸੋਹਣੀ ਆ, ਕੱਦ ਕਾਠ ਵੀ ਚੰਗਾ ਵਾ ਮੱਝ ਦਾ, ਤੇ ਬੇਲ ਦੀ ਵੀ ਕਾਫੀ ਲੰਮੀ ਆ। ਤੇ ਆਰਡਰ ਦੇਖੋ ਕਿੱਡਾ ਸੋਹਣਾ ਤਿਆਰ ਕੀਤਾ ਜੀ। ਬਾਹਰ ਤੋਰੋ, ਲੰਮੀ ਤੋਰੋ ਭਾਜੀ, ਆਪਾਂ ਪੂਰੀ ਦਿਖਾਉਣੀ ਇੱਕ ਨਾ ਲੰਮੀ ਤੋਰ ਕੇ।
ਅੱਛਾ ਜੀ, ਕੋਈ ਨਹੀਂ ਕੋਈ ਨਹੀਂ, ਵਿਖਾ ਲਓ ਚੱਜ ਨਾਲ
ਐ ਆਪਾਂ ਆਏ ਆ ਤੁਹਾਡੇ ਕੋਲ ਕੁਛ ਨਾ ਕੁਛ ਲੈ ਕੇ ਜਾਣਾ, ਪਹੂ ਦਿਖਾਈਏ ਚੱਜ ਨਾਲ, ਤੇ ਜਿਹਨੇ ਖਰੀਦਣਾ ਉਹ ਵੀ ਕੋਈ ਭੁਲੇਖੇ 'ਚ ਨਾ ਰਹਿ ਜਾਊਗਾ ਕਿ ਪਹੂ ਦਿਖਾਇਆ ਵਾ।
ਥੋੜਾ। ਹਾਂਜੀ ਹਾਂਜੀ, ਨਹੀਂ ਬੇਲ ਬੜੀ ਹੈ। ਹਾਂਜੀ ਹਾਂਜੀ,
ਝੋਟੀ ਚੈੱਕ ਕਰੋ ਜੀ, ਝੋਟੀ ਨੂੰ ਵੇਖ ਕੇ ਭੁੱਖ ਲੈਂਦੀ ਆ, ਜਿੱਡੀ ਸੋਹਣੀ ਸੁਨੱਖੀ ਝੋਟੀ ਆ ਜੀ।
ਵੱਡੀ ਹੈ, ਕੋਈ ਛੋਟੀ ਨਹੀਂ ਗੀ।
ਥਾਣ ਜਿਹੜਾ ਲੱਗਾ ਬੜਾ ਕੁਆਲਿਟੀ ਦਾ, ਕੱਦ ਕਾਠ ਚੈੱਕ ਕਰ ਲਓ, ਫੇਸ ਚੈੱਕ ਕਰ ਲਓ, ਪੂਰੀ ਸ਼ਕੀਨ ਝੋਟੀ ਆ।
ਹਾਂਜੀ, ਆ ਫੇਸ ਵਿਖਾ ਲਓ। ਹਾਂਜੀ
ਲੈ ਜਾਓ ਭਾਜੀ, ਆਹ ਵੇਖੋ ਜੀ, ਆਰਡਰ ਚੈੱਕ ਕਰ ਲਓ, ਪੂਰਾ ਫੱਬਿਆ ਪਿਆ ਵਾ। ਥਾਣ ਵੇਖੋ ਜੀ ਕਿੱਡਾ ਸੋਹਣਾ ਲੱਗਾ ਜੀ ਇਹਨੂੰ, ਕੁਆਲਿਟੀ ਪੂਰੀ ਆ। ਇਸ ਟਾਈਮ ਤੇ ਬੋਲੇ ਦੇ ਹੀ ਦੇਣੀ ਆ ਨਾ ਆਪਾਂ।
ਹਾਂਜੀ, ਬੋਲੇ ਤੇ ਬੋਲੇ ਤੇ ਭਾਜੀ। ਹੁਣ ਵੇਖੋ ਜੋ ਇਸ ਟਾਈਮ ਹਾਜ਼ਰ ਹੈ ਉਹ ਹੀ ਵੇਖਿਆ ਜਾਣਾ ਵਾ।
ਠੀਕ ਹੈ ਜੀ, ਠੀਕ ਜੀ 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 ਜੀ।
ਗਾੜੀ ਤੇ ਕਿਸੇ ਨੇ ਵੀ ਨਹੀਂ ਗਾ ਵੇਖਿਆ ਨਹੀਂ ਗਾੜੀ ਕੀ ਆ।
ਬਾਕੀ ਕੋਈ ਜਿੰਨੇ ਪੱਠੇ ਪਾਊਗਾ, ਵੰਡ ਪਾਊਗਾ, ਓਨਾ ਹੀ ਦੁੱਧ ਚੋਈ ਜਾਊਗਾ, ਇਹਨੇ ਕਿਹੜਾ ਨਾ ਕਰਨੀ ਆ।
ਹਾਂਜੀ ਹਾਂਜੀ, ਇਦਾਂ ਇਦਾਂ ਥਾਣ ਮੈਂ ਨਾ ਵੀ ਭਾਜੀ ਇਦਾਂ ਦੀ ਚਵਾਈ ਪੋਲੀ ਕੋਈ ਗੱਲ ਨਹੀਂ ਕਰਨ ਵਾਲੀ ਕਦੇ।
ਤੇ ਬਾਕੀ ਵੀਰ ਜੀ ਥਾਣ ਥੁਣ ਓਕੇ ਆ ਚਾਰੇ? ਗੈਬ ਵੇਖੀਏ ਤੇ ਅਗਲੇ ਥਾਣਾ ਦਾ ਜ਼ਿਆਦਾ ਚੰਗਾ ਲੱਗਾ ਵੇਖੋ।
ਹਾਂਜੀ, ਨਹੀਂ ਬਹੁਤ ਜ਼ਿਆਦਾ ਗਿਆ ਵਧੀਆ ਭਾਜੀ ਬਿਲਕੁਲ।
ਹਾਂਜੀ
ਅਜੇ ਥੋੜੀ ਸੂਚ ਵੀ ਆਈ ਹੈ ਝੋਟੀ।
ਜੀ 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 ਠੀਕ ਆ,
ਹਾਂਜੀ, ਤੇ ਝੋਟੀ ਬਹੁਤੀ ਜ਼ਿਆਦਾ ਚੰਗੀ ਹੈ, ਠੰਡੀ ਆ। ਤੇ ਦੂਜੀ ਗੱਲ ਤੁਸੀਂ ਜਿਹੜੀ ਕਰਨ ਡਏ ਨਾ ਭਾਜੀ ਕਿ ਝੂਮ ਕਰਕੇ, ਹੁਣ ਪਿਛਲੀ ਵਾਰ ਕਰਤਾਰਪੁਰ ਦੇ ਬੰਦੇ ਸੀ ਜਿੰਨਾ ਮੈਂ ਲਈ ਸੀ ਦੂਜੇ ਨੰਬਰ ਵਾਲੀ, ਤੇ ਉਹਨਾਂ ਨੇ ਚਲੋ ਸਾਈ ਪਾਤੀ ਵਿਚਾਰਿਆਂ ਨੇ, ਤੇ ਉਹ ਮੈਨੂੰ ਆਂਦੇ ਵੀ ਯਾਰ ਜਿੱਦਾਂ ਦੀ ਦੀਦੀ ਉਦਾਂ ਦੀ ਹੋਊਗੀ।
ਠੀਕ। ਹਾਂਜੀ ਹਾਂਜੀ ਜੀ
ਮੈਂ ਮੈਂ ਕਿਹਾ ਜਿੱਦਾਂ ਦੀ ਤੁਸੀਂ ਵੀਡੀਓ 'ਚ ਵੇਖੀ ਆ ਨਾ, ਉਦੋਂ ਤੁਹਾਨੂੰ ਚੰਗੀ ਲੱਗੂਗੀ ਜਿਆਦੀ ਆਣ ਕੇ।
ਹਾਂ
ਮੈਂ ਕਿਹਾ ਸਾਡੇ ਭਿੰਡਰ ਸਾਹਿਬ ਦੀ ਇਹ ਸਿਫਤ ਹੈਗੀ ਵੀ ਝੂਮ ਝਾਮ ਕਰਕੇ ਕੋਈ ਨਹੀਂ ਵਿਖਾਉਂਦੇ।
ਠੀਕ। ਭਾਜੀ ਆਪਾਂ ਕਈ ਵਾਰ ਨਾ ਪਸ਼ੂ ਛੋਟਾ ਜ਼ੀਰੋ ਪੁਆਇੰਟ ਪੰਜ ਤੇ ਬਣਾ ਦਈਦੀ ਵੀਡੀਓ, ਛੋਟਾ ਹੋ ਜਾਂਦਾ ਵਾ, ਵੱਡਾ ਨਹੀਂ ਕਰਦੇ, ਕਿਉਂ ਇਹਦੇ ਵਿੱਚ ਜਿਹੜੇ ਖਰੀਦਣ ਵਾਲੇ ਵੀਰ ਆ ਨਾ, ਉਹਨਾਂ ਦਾ ਆਪਾਂ ਨੁਕਸਾਨ ਨਹੀਂ ਕਰਨਾ ਕੋਈ।
ਤੇ ਉਹਨਾਂ ਨੇ ਹਾਂਜੀ ਹਾਂਜੀ ਠੀਕ ਹੈ। ਉਹਨਾਂ ਨੇ ਫਿਰ ਕੀ ਕੀਤਾ ਵੀ, ਹਾਂਜੀ, ਇਦਾਂ ਇਦਾਂ
ਕੱਲ ਨੂੰ ਤੁਹਾਡੇ ਨਾਲ ਬਹਿਸਬਾਜ਼ੀ ਹੋ ਜੇ ਕੋਈ।
ਹਾਂਜੀ ਇਹਦਾ ਹਾਂਜੀ ਵੱਡੀ।
ਤੇ ਵੀਡੀਓ ਤੇ ਵੱਡੀ ਦਿਖੀ ਆ ਤੇ ਏਦਾਂ ਛੋਟੀ ਦਿਖੀ ਆ।
ਉਹ ਕੀ ਕੀਤਾ ਭਾਜੀ ਵੀ ਮੈਨੂੰ ਆਂਦੇ ਕਿ ਅਸੀਂ ਆਉਣ ਡਏ ਆ, ਤੇ ਮੈਂ ਕਿਹਾ ਵੀ ਚਲੋ ਖਰਿਆ ਹੱਥੀ ਗੱਡੀ ਲੈ ਕੇ ਆਉਣ ਡੇ ਹੋਣਗੇ ਵੀ ਖੜਨ ਵਾਸਤੇ।
ਹਾਂ,
ਉਹ ਉਦਾਂ ਵੈਸੇ ਆਪਣੀ ਗੱਡੀ ਦੇ ਵਿੱਚ ਪਰਸੋਂ ਪੰਜ ਛੇ ਜਣੇ ਆਏ ਤੇ ਉਹਨਾਂ ਆਣ ਕੇ ਵੇਖਿਆ ਤੇ ਮੈਨੂੰ ਆਪਣੇ ਮੂੰਹ ਉਹਨਾਂ ਸੱਚੀ ਇਹ ਗੱਲ ਆਖੀ ਕਿ ਨਹੀਂ ਭਾਜੀ, ਜੋ ਵੀਡੀਓ 'ਚ ਦਿਖਿਆ ਉਦੋਂ ਸਾਨੂੰ ਚੰਗੀ ਵੱਡੀ ਜਾਪੀ, ਉਦੋਂ ਮੈਂ ਛੋਟੀ ਨਹੀਂ ਜਾਪੀ, ਵੱਡੀ ਜਾਪੀ ਉਦੋਂ।
ਅੱਛਾ ਜੀ, ਠੀਕ ਠੀਕ ਆ।
ਤੇ ਮੈਂ ਕਿਹਾ ਵੀ ਉਦੋਂ ਜਿੱਡੀ ਹੈਗੀ ਮੈਂ ਓਡੀ ਵਿਖਾਉਂਦੇ ਭਾਜੀ।
ਉਹ ਹੁਣ ਤੁਹਾਨੂੰ ਉਹ ਚੀਜ਼ ਦਿਖਾਉਣਾ ਜਿਹੜੀ ਚੀਜ਼ ਹੁੰਦੀ ਆ।
ਹਾਂ
ਆ ਤੁਸੀਂ ਖਲੋਤੇ ਮਾੜਾ ਸਾਈਡ ਤੇ ਹੋ, ਆਪਾਂ ਤੁਹਾਨੂੰ ਅੱਜ ਜ਼ੂਮ ਕਰਕੇ ਇਹ ਚੀਜ਼ ਚੈੱਕ ਕਰਾਉਣੀ। ਆ ਵੇਖੋ, ਜੇ ਇੱਥੇ ਆ ਜਾਂਦੀ ਹੈ ਨਾ ਝੋਟੀ, ਵੇਖੋ ਕੱਦ ਕਿੱਡਾ ਵੱਡਾ ਹੋ ਜਾਂਦਾ ਇਹਦਾ, ਪੂਰਾ ਵੱਡਾ ਹੋ ਗਿਆ। ਇੱਕ ਪੁਆਇੰਟ ਚੌਦਾਂ ਤੇ ਚਲ ਗਈ ਆ, ਡੇਢ ਪੁਆਇੰਟ ਤੇ ਚਲ ਗਈ ਆ, ਵੱਡੀ ਹੋ ਗਈ ਆ ਮੱਝ।
ਹਾਂਜੀ ਹਾਂਜੀ
ਤੇ ਜੇ ਆਪਾਂ ਇੱਥੇ ਕਰਦੇ ਆ, ਇੱਕ ਪੁਆਇੰਟ ਤੇ ਆ ਜਾਂਦੀ ਆ ਪੂਰੇ।
ਹਾਂਜੀ
ਆ ਵੇਖੋ, ਆ ਇੱਕ ਪੁਆਇੰਟ ਆ।
ਹਾਂਜੀ
ਤੇ ਸਕਰੀਨ ਵੱਡੀ ਕਰਕੇ ਵੇਖੋਗੇ ਤੇ ਤੁਹਾਨੂੰ ਪਤਾ ਲੱਗ ਜੂ ਪਸ਼ੂ ਦਾ ਜ਼ੂਮ ਹੋਇਆ ਕਿ ਨਹੀਂ ਹੋਇਆ।
ਠੀਕ ਠੀਕ ਹੈ ਠੀਕ ਹੈ ਜੀ। ਨਹੀਂ
ਇਹਦਾ ਮੁੱਲ ਕਿੰਨਾ ਕਰਨਾ ਜੀ ਆਪਾਂ,
ਮੁੱਲ ਤੇ ਲੋਕੀ ਬੜਾ ਕਰੀ ਜਾਣ ਡੇ ਜੇ,
ਤੁਸੀਂ ਦੱਸੋ?
ਤੇ ਮੈਂ ਨਾ ਸਵਾ ਕੁ ਨਾ ਕਰ ਲਈਏ ਮੁੱਲ ਕਿ ਜਾਇਜ਼ ਕਰੀਏ, ਲੱਖ ਦੀ ਦੇ ਦਈਏ ਭਾਜੀ,
ਜੈ ਜੈ ਕਰੀਏ ਆਪਾਂ ਦਈਏ, ਪਹਿਲੇ ਫੋਨ ਤੇ ਜਾਵੇ ਜਿਹੜੀ। ਛੋੜ ਕਿੰਨੀ ਕਰ ਦੋਗੇ?
ਪੰਜ ਕਰ ਦਾਂਗੇ ਛੋੜ।
ਹੁਣ ਨਹੀਂ ਆਪਾਂ ਬੋਲਣਾ। ਬਾਕੀ ਬਾਕੀ ਜਿਹੜਾ ਵੀਰ ਆਵੇ ਆਪਣੇ ਕੋਲੋਂ ਆਪਣੀ ਛੋਟ ਕਰਾ ਲੇ ਆਪੇ, ਝੋਟੀ ਸੁਨੱਖੀ ਪੂਰੀ ਕੋਲ ਆਓਗੇ ਪਸੰਦ ਆਊਗੀ।
ਵੇਖ ਲੈ ਜੇ ਮੇਰੀ, ਹਾਂਜੀ ਮੇਰੀ ਗੱਲ ਸੁਣਿਓ ਭਾਜੀ, ਮੁੱਲ ਆਪਾਂ ਉਹ ਕੀਤਾ ਵੀ ਜਿਹੜਾ ਬਿਲਕੁਲ ਦੇਣ ਵਾਲਾ ਹੀ ਆ,
ਛੋਟ ਕਰ ਦਿਓ ਜਿੰਨੀ ਕਰਨੀ ਹੈ ਆਪਣੀ ਮਰਜ਼ੀ।
ਛੋੜ ਪੰਜ ਸੌ ਕਰ ਦਾਂਗੇ ਛੋੜ।
ਲਓ ਜੀ, ਪੰਜ ਸੌ ਅਗਲੇ ਨੇ ਕਰਾ ਲੈਣੀ ਹੈ।
ਚਲੋ ਕੋਈ ਨਹੀਂ, ਜੇ ਭੈਣ ਭਰਾ ਕੋਈ ਪ੍ਰੇਮ ਨਾਲ ਆਖੂਗਾ ਤੇ ਪੰਜ ਸੌ ਦੀ ਕੋਈ ਗੱਲ ਨਹੀਂ ਗੀ, ਪੰਜ ਸੌ ਹਜ਼ਾਰ ਦੀ ਕੋਈ ਗੱਲ ਨਹੀਂ ਗੀ।
ਠੀਕ ਆ ਫਿਰ
ਚੱਲ ਇਹ ਆ ਵੀ ਜਿੰਨਾ ਲੋਕੀ ਪ੍ਰੇਮ ਵਿਚਾਰੇ ਕਰਦੇ ਆ ਨਾ ਫੋਨ ਤੇ ਵੀ, ਫੋਨ ਤੇ ਕਈ ਯਾਰ ਗੱਲਬਾਤ ਕਰਦੇ ਆ, ਅਗਲਾ ਦੱਸ ਦਿੰਦਾ ਵੀ ਨਹੀਂ ਯਾਰ ਇਦਾਂ ਦੇ ਬੰਦੇ ਤੁਸੀਂ, ਇਦਾਂ ਦੇ ਬੰਦੇ, ਪਤਾ ਲੱਗ ਲੈਦਾ ਸਾਨੂੰ ਲੱਗ ਜਾਂਦਾ, ਸਾਡਾ ਅਗਲੇ ਨੂੰ ਲੱਗ ਜਾਂਦਾ ਗੱਲਬਾਤ ਕਰਦਿਆਂ।
ਬਾਕੀ ਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ
ਤੇ ਬਾਕੀ ਇਹ ਆ ਵੀ ਮਾਲ ਜਿਹੜਾ ਵਾ ਬਿਲਕੁਲ ਸਾਫ ਸੁਥਰਾ, ਤਾਜ਼ਾ ਸੂਏ ਦੀ ਗਰੰਟੀ ਆ, ਥਣਾ ਦੀ ਗਰੰਟੀ, ਪਿੱਛੇ ਦੀ ਗਰੰਟੀ ਆ।
ਭਾਜੀ। ਜੀ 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 ਇਹੋ ਮੇਨ ਹੁੰਦਾ, ਬਾਕੀ ਦੁੱਧ ਤੇ ਪਾਏ ਦਾ ਵਾ।
ਹਾਂਜੀ ਇਦਾਂ ਇਦਾਂ। ਤੇ ਇੱਕ ਨਾ ਮਗਰੋਂ ਕਰਕੇ ਵਿਖਾਲ ਦਿਓ ਚੱਜ ਨਾਲ ਜਰਾ,
ਆਪਾਂ ਜ਼ਰੂਰ ਨਹੀਂ ਆ ਬਾਕੀ ਵੀਰ।
ਹਾਂਜੀ,
ਮਗਰੋਂ ਪਿੱਛੇ ਵਿਖਾਲ ਦਿਓ ਇੱਕ ਨਾ ਜਰਾ ਵੇਖੋ ਵੇਖੋ।
ਥਣ ਥੁਣ ਚੰਗਾ ਲੱਗਾ ਵਾ ਝੋਟੀ ਦਾ। ਆਹ ਵੇਖੋ, ਆਹ ਵੇਖੋ, ਚੈੱਕ ਕਰੋ ਜੀ। ਤੇ ਸੋਹਣੀ ਆ ਜਿੰਨੀ ਵੀ ਹੈਗੀ, ਗਾਂ ਵੀ ਵਾਧੇ ਦੀ, ਅਗਲੇ ਸੂਏ ਹੋਰ ਵਾਧੇ ਦੀ ਆ ਇਹ।
ਹਾਂਜੀ ਹਾਂਜੀ ਨਹੀਂ ਇਹਦੇ ਭਾਜੀ ਜੇ ਤਾਂ ਕੋਈ ਸਾਂਭੂ ਤੇ ਫਿਰ ਗਾਂਹ ਵੱਧਦਾ ਹੀ ਆ, ਇਹ ਕਿਹੜਾ ਵੀ।
ਹਾਂਜੀ, ਮੁੱਲ ਬਿਲਕੁਲ ਜਾਇਜ਼ ਆ। ਤੇ ਦੂਜੇ ਨੰਬਰਾਂ 'ਚ ਦਿਖਾਈਏ ਹੁਣ ਇਹਦਾ ਸੂਆ ਜੀ,
ਹਾਂਜੀ ਦੂਜੇ ਇਹਦਾ ਸੂਆ ਵੀ ਤੀਜੇ ਸੂਈ ਜੀ ਯਾਰ ਕੀ।
ਘਾਟੇ ਵੀ ਨਹੀਂ ਗੀ ਹੈ
ਕੱਦ ਵੇਖੋ ਕਿੱਡਾ ਵਾ, ਇਹ ਸਿਰਫ ਨਾ ਇਹਨੇ ਥੋੜਾ ਜਿਹਾ ਸੂ ਬਣਾਇਆ, ਸੂ ਚ ਆ ਗਈ ਥੋੜੀ ਜੀ, ਤੇ ਇਹ ਵੀ ਕੱਲ ਦੀ ਸੂਈ ਹੈ।
ਜੀ। ਠੀਕ ਆ। ਕੱਲ ਦੀ ਬੱਚਾ ਬੱਚਾ ਕੱਟਾ ਹੀ ਜਾਪਦਾ ਤੇ ਮਗਰ ਵੀ ਕੱਟਾ ਬਿਲਕੁਲ ਕਾਲਾ ਕਿ ਪੂਛ ਚਿੱਟੀ ਮੜੀ ਜੀ?
ਹਾਂਜੀ ਬੱਚਾ ਵੇਖੋ ਕੱਟੇ ਹੀ ਆ ਦੋਵੇਂ ਜਾ, ਮਾੜੀ ਜਿਹੀ ਹੈਗੀ ਚਿੱਟੀ।
ਆਹ ਵੇਖੋ ਜੀ, ਕੱਟਾ ਵੀ ਬੜਾ ਸੋਹਣਾ ਵਾ ਇਹ।
ਆਹੋ ਗਿੱਲੇ ਨਾੜੂ ਤੇ ਬੱਚੇ ਦੇ ਕੱਲ ਦੀ ਸੂਈ ਹੈ ਵੀ ਮੈਂ।
ਹਾਂਜੀ, ਨਾੜੂ ਗਿੱਲਾ ਹੀ ਆ, ਵੇਖੋ ਨਾੜੂ ਬਿਲਕੁਲ ਗਿੱਲਾ ਵਾ।
ਹਾਂਜੀ ਇਹ ਕੱਲ ਸਵੇਰ ਦੀ ਸੂਈ ਆ।
ਠੀਕ ਆ।
ਹਾਂਜੀ
ਆਹ ਵੇਖੋ ਜੀ, ਸੋਹਣੀ ਝੋਟੀ ਆ, ਕੁਆਲਿਟੀ ਚੈੱਕ ਕਰ ਲਓ, ਐ ਚੰਗੀ ਆ। ਥਣ ਭਾਜੀ ਕਿੱਦਾਂ ਦੇ?
ਥਣ ਮੈਂ ਨਾ ਬੜੀ ਵਧੀਆ ਭਾਜੀ ਚਵਾਈ, ਬਹੁਤ ਵਧੀਆ ਚਵਾਈ।
ਠੀਕ ਆ।
ਹਾਂਜੀ
ਇੱਕ ਸਾਈਡ ਤੋਂ ਥੋੜਾ ਜਿਹਾ ਲੱਗਦਾ ਵੀ ਤਾਂ ਨੂੰ ਰੱਖਦੀ ਹਵਾਨਾ ਹਨਾ।
ਉਦਾਂ ਭਾਲ ਭੁਲ ਕਰਕੇ ਆਊਗਾ ਮਾਸਾ ਜਿੰਨਾ ਵਾ ਨਾ ਭਾਜੀ ਫਰਕ ਆਊਗਾ, ਚਵਾ ਬਿਲਕੁਲ ਓਕੇ।
ਠੀਕ ਆ, ਚਵਾ ਚੂ ਓਕੇ ਨਿਕਲਿਆ। ਠੀਕ ਹੈ ਜੀ, ਤੋਰੀ ਇਹਨੂੰ ਵੀਰ ਜੀ।
ਤੋੜ ਦਿੰਦੇ
ਆਜੋ, ਆਹ ਵੇਖੋ ਜੀ, ਕੱਦ ਕਾਠ ਤੁਸੀਂ ਇਹਦਾ ਵੀ ਚੈੱਕ ਕਰ ਲਓ, ਸੁਨੱਖੀ ਇਹ ਵੀ ਪੂਰੀ ਆ, ਸ਼ਕੀਨ ਆ ਝੋਟੀ। ਆਹ ਵੇਖੋ ਜੀ, ਲੈ ਜਾਓ ਬਾਹਰ, ਲੈ ਜਾਓ ਭਾਜੀ।
ਕੱਦ ਬੜਾ ਵਾ ਇਹਦਾ, ਥੋੜਾ ਨਾ ਸੂਚ ਆ ਗਈ ਆ।
ਬੇਲ ਦੀ ਵੀ ਲੰਬੀ ਆ।
ਹਾਂਜੀ
ਇਹ ਆ ਕਿ ਜਿੱਡਾ ਪਸ਼ੂ ਓਡਾ ਦਿਖੂਗਾ ਜੀ, ਵੱਡਾ ਨਹੀਂ ਦਿਖੂਗਾ, ਛੋਟਾ ਭਾਵੇਂ ਦਿਖ ਜੇ ਮਾਸਾ। ਤੇ ਆਪਣਾ ਤਸੱਲੀ ਜ਼ਰੂਰ ਕਰ ਲਿਆ ਕਰੋ, ਸਾਡੇ ਤੇ ਵੀ ਨਾ ਰਿਹਾ ਕਰੋ ਤੁਸੀਂ। ਜਿੱਦਾਂ ਹੁਣ ਆਪਾਂ ਵਪਾਰੀ ਭਰਾ ਦੀ ਵੀਡੀਓ ਬਣਾਈ ਆ, ਉਹਨੂੰ ਕਹਿ ਦਿਆ ਕਰੋ ਵੀਡੀਓ ਬਣਾ ਕੇ ਘੱਲ ਦੇ ਜੇ ਤੁਹਾਨੂੰ ਕੋਈ ਸ਼ੱਕ ਲੱਗੇ ਤੇ।
ਭਾਜੀ, ਭਿੰਡਰ ਸਾਹਿਬ ਬੇਲ ਵਿਖਾ ਲਓ, ਬੇਲ ਕਿੱਡੀ
ਬੇਲ ਦੀ ਕਾਫੀ ਲੰਮੀ ਆ, ਥਣ ਬੜੇ ਸੋਹਣੇ ਲੱਗੇ ਆ ਇੱਕ ਤੇ।
ਥੋੜਾ ਜਿਹਾ ਨਾ ਲੱਪਾ ਨਹੀਂ ਪੂਰਾ ਜੇ ਚੁੱਕਿਆ ਮੈਂ ਨੇ।
ਠੀਕ ਆ, ਲੈ ਜਾਓ। ਆਹ ਵੇਖੋ, ਚੌੜੀ ਚਾੜੀ ਕਾਫੀ ਚੰਗੀ ਆ। ਆਹ ਵੇਖੋ, ਚੰਗੀ ਸੋਹਣੀ ਆ ਜੀ।
ਕੱਦ ਵੇਖੋ ਮੇਰੇ ਕਿੱਥੇ ਆਉਂਦਾ ਇੱਥੇ, ਕੱਦ ਪੂਰਾ ਆਉਂਦਾ।
ਹਾਂਜੀ, ਕੱਦ ਕੱਦ ਇਹਦਾ ਵੀ ਚੰਗਾ ਸੋਹਣਾ ਜੀ।
ਹਾਂਜੀ, ਤੇ ਬਾਕੀ ਇਹ ਥੱਲੇ ਹੁਣ ਚਵਾ ਟਾਈਮ ਥੋੜਾ ਅਜੇ ਹੋਇਆ ਨਾ, ਅਜੇ ਅੱਠ ਸਾਢੇ ਅੱਠ ਹੀ ਵਜੇ ਆ ਸਵੇਰ ਦੇ।
ਠੀਕ, ਹਾਂਜੀ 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 ਹਾਂਜੀ, ਠੀਕ ਆ,
ਹਾਂਜੀ, ਤੇ ਕਈ ਵਾਰ ਭੈਣ ਭਰਾ ਆਖ ਵੀ ਦਿੰਦਾ ਵੀ ਖਰਿਆ ਤੇ ਆਪਣੇ ਚਵਾਈ ਟਾਈਮ ਤੇ ਕੀਤਾ ਵਾ, ਆਪਾਂ ਚਵਾਈ ਕਰਕੇ ਫਿਰ ਵੀਡੀਓ ਹੁਣ ਬਣਾਉਣ ਡਏ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਸਭ ਵੱਧ ਵੱਧ ਤੋਂ ਵੱਧ ਦੋ ਤਿੰਨ ਘੰਟੇ ਹੋ ਗਏ ਹੋਣਗੇ ਚਵਾਈ ਕੀਤੇ।
ਬਾਕੀ ਅਜੇ ਤੇ ਬੋਲਾ ਹੀ ਆ, ਬੱਚਿਆਂ ਬੁੱਚਿਆਂ ਨੂੰ ਜਗਾਇਆ।
ਹਾਂਜੀ, ਇਹਨਾਂ ਦੋਵਾਂ ਥੱਲੇ ਭਾਜੀ ਬੋਲਾ ਵਾ।
ਠੀਕ ਆ, ਸਹੀ ਆ।
ਹਾਂਜੀ, ਅਜੇ ਦੋਵਾਂ ਥੱਲੇ ਬੋਲਾ ਵਾ ਥੋੜਾ,
ਕਿੰਨਾ ਹੋਊਗਾ ਇਹਦੇ ਕੋਲ?
ਅਜੇ ਛੇ ਸੱਤ ਕਿਲੋ ਲਾ ਲਓ ਭਾਜੀ।
ਛੇ ਸੱਤ ਕਿਲੋ ਬੋਲਾ ਹੀ ਆ ਜੀ।
ਹਾਂਜੀ, ਕਈ ਹੁਣ
ਠੀਕ ਆ। ਤੇ ਦੁੱਧ ਚਵਾਈ ਕਿੰਨਾ ਕੁ ਜਾਊਗੀ ਇਹ?
ਚਵਾਈ ਗਿਆਰਾਂ ਬਾਰਾਂ ਕਿਲੋ ਭਾਜੀ ਚਵਾ ਜੂਗੀ, ਪਤਾ ਕੀ ਜੇ ਗਰਮੀ ਬੜੀ ਪੈਣ ਡਈ ਆ।
ਹਾਂਜੀ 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 ਹਾਂਜੀ।
ਬਾਕੀ ਸੇਵਾ ਜੇ ਕਰੇ ਕੋਈ ਤੇ ਸੇਵਾ ਦੁੱਧ ਸੇਵਾ ਦਾ ਦੁੱਧ ਹੋ ਸਕਦਾ ਕਿ ਜਿੰਨਾ ਅਸੀਂ ਦੱਸਣ ਦੇ ਕਈ ਉਦੋਂ ਵੱਧ ਚੋ ਲੈਂਦੇ ਆ।
ਬਾਕੀ ਜੀ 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 ਸਾਂਭ ਦਾ ਮੁੱਲ ਹੀ ਆ ਗਏ। ਹਾਂਜੀ
ਹਾਂਜੀ, ਇਹ ਤੇ ਸੇਵਾ ਤੇ ਹੀ ਡਿਪੈਂਡ ਆ, ਜਿੰਨੀ ਸੇਵਾ ਕਰਾਂਗੇ ਓਨਾ ਹੀ ਚੋਲਾਂਗੇ ਦੁੱਧ।
ਜੀ। ਬਾਕੀ ਕੱਟਾ ਬੜਾ ਸੋਹਣਾ ਜੇ ਇਹਦਾ, ਵੇਖੋ ਮਾਲੀ ਤਿਆਰ ਕਰਨਾ ਆ ਜੇ ਕਿਸੇ ਨੇ, ਕੱਟਾ ਬਹੁਤ ਚੰਗਾ ਵਾ ਕਾਲਾ।
ਹਾਂਜੀ, ਹਾਂ, ਇਹਨੇ ਸਿਰੇ ਜ਼ਿਆਦਾ ਪੀ ਲਿਆ ਦੁੱਧ, ਵੇਖ ਲਓ ਕਿੱਦਾਂ ਲੈ ਰਿਹਾ ਵਾ, ਜ਼ਿਆਦਾ ਚੁੰਗ ਗਿਆ ਦੁੱਧ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰ ਦਈਏ
ਮੁੱਲ ਭਾਜੀ ਜਾਇਜ਼ ਹੀ ਕਰੀਏ ਹਨਾ, ਵੱਧ ਕਰਨ ਦਾ ਕੋਈ ਫਾਇਦਾ ਨਹੀਂ।
ਦੱਸੋ?
ਨੱਬੇ ਹਜ਼ਾਰ ਦੀ ਦੇ ਦਾਂਗੇ, ਛੋਟ ਛਾੜ ਕਰ ਦਾਂਗੇ ਵਿੱਚੋਂ
ਮਾਣ ਕਿੰਨਾ ਕਰ ਦੋਗੇ?
ਤਿੰਨ ਹਜ਼ਾਰ ਕਰ ਦਾਂਗੇ ਮਾਨ, ਸਤਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਦੀ ਨਾ ਕਰ ਦਈਏ?
ਜ਼ਿਆਦਾ ਹੋ ਜਾਣਾ ਇਹ ਫੇਰ ਕੋਈ ਨਾ ਭੈਣ ਭਰਾ।
ਉਹ ਚੋਂ ਭਾਵੇਂ ਸੌ ਜਾਂ ਦੋ ਸੌ ਹੀ ਛੋਟ ਕਰਿਓ
ਪਤਾ ਕੀ ਹੈ, ਜੇ ਤੁਸੀਂ ਚਲੋ ਪਚਾਸੀ ਕਹਿੰਦੇ ਪਚਾਸੀ ਦੀ ਦੇ ਦੇਵਾਂਗੇ, ਪਰ ਮੁੜ ਕੇ ਫੇਰ ਲੋਕ ਕਈ ਭੈਣ ਭਰਾ ਆਖ ਦਿੰਦੇ ਆ ਕਿ ਇੰਨੇ ਯਾਰ ਛੱਡੋ ਉਹਨੇ ਛੱਡੋ, ਫੇਰ ਫੇਰ ਵੇਖ ਲਓ ਉਹ ਗੱਲ ਨਹੀਂ, ਫਿਰ ਪਚਾਸੀ ਦੀ ਦੇ ਦਿੰਦੇ।
ਜੀ।
ਹਾਂਜੀ
ਬਾਕੀ ਇਹ ਚੀਜ਼ ਇਹ ਆ ਕਿ ਉਹ ਝੋਟੀ ਜ਼ਿਆਦਾ ਸ਼ੌਕੀਨ ਆ, ਇਹਦਾ ਥੋੜਾ ਫਰਕ ਆ ਹਨਾ, ਇਹਦਾ ਫਰਕ ਆ ਕਿ ਕੁਆਲਿਟੀ ਦਾ ਫਰਕ ਥੋੜਾ ਬਹੁਤਾ ਪੈ ਜਾਂਦਾ ਵਾ।
ਹਾਂਜੀ ਹਾਂਜੀ, ਨਹੀਂ ਉਹਦੇ ਨਾਲ ਇਹਦਾ ਫਰਕ ਆ, ਮੁੱਲ 'ਚ ਮੁੱਲ ਦਾ ਵੀ ਫਰਕ ਆ। ਹਾਂਜੀ, ਪੈ ਜਾਂਦਾ ਪੈ ਜਾਂਦਾ
ਮਾਣ ਤਾਣ ਪਚਾਸੀ ਜੋ ਕਰਦੇ ਹੋ ਮੌਕੇ ਤੇ, ਜੇ ਕੋਈ ਭੈਣ ਭਰਾ ਕਰੂਗਾ ਫੋਨ ਹਨਾ, ਛੋੜ ਕਰ ਦਿਓ।
ਕਰ ਦਾਂਗੇ ਕਰਦਾ ਕਰ ਦਾਂਗੇ, ਛੋੜ ਛਾੜ ਛੋੜ ਛਾੜ ਕਰ ਦੇਵਾਂਗੇ, ਕੋਈ ਗੱਲ ਨਹੀਂ।
ਚੰਗੀ ਆ, ਸੋਹਣੀ।
ਦੂਜੀ ਗੱਲ ਇਹ ਆ ਭਾਜੀ, ਆਪ ਸੂਆ ਤੀਜੇ ਸੂਈ ਆ।
ਇਹਦਾ ਸੂਆ ਕਿੰਨਵਾ ਵਾ? ਤੀਜੇ ਸੂਈ ਆ।
ਹਾਂਜੀ, ਦੂਜੀ ਗੱਲ ਇਹ ਆ ਕਿ ਭਾਜੀ ਆਪਾਂ ਵੀ ਮੁੱਲ ਲਿਆਂਦੀ, ਮੁੱਲ ਦਾ ਮਾਲ ਆਪਣਾ ਵੀ, ਤੁਹਾਨੂੰ ਪਤਾ ਖਰਚੇ ਪੱਠੇ ਪੈਂਦੇ ਆ।
ਠੀਕ ਆ। ਹਾਂਜੀ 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 ਜੀ, ਠੀਕ ਆ।
ਹਾਂਜੀ, ਉਹ ਗੱਭਣ ਆ ਜੀ,
ਤੇ ਤੀਜੇ ਨੰਬਰ ਵਾਲੀ ਗੱਭਣ ਆ ਗਈ। ਆ ਵੇਖੋ, ਇਹਨੂੰ ਤੋਰ ਲਓ ਨਾਲ ਦੀ ਨਾਲ ਹੀ। ਆ ਜਾਓ, ਗੱਭਣ ਝੋਟੀ ਚੈੱਕ ਕਰੋ ਜੀ, ਪਿੱਠ ਪੁੜੇ ਦੀ ਚੰਗੀ ਚੌੜੀ ਆ, ਪਲੀ ਪੂਰੀ ਆ।
ਇਹ ਵੀ ਵੇਖ ਲਓ ਪਲੀ ਪੁਲੀ ਪੂਰੀ ਲਿਸ਼ਕ ਵਾਲੀ ਆ।
ਆ ਵੇਖੋ, ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਹੈਗੀਆਂ ਵਾ, ਬਾਕੀ ਚੀਰ ਕਈਆਂ ਦਾ ਜ਼ਿਆਦਾ ਵੱਡਾ ਹੁੰਦਾ ਵਾ, ਉਹਨੂੰ ਜ਼ਿਆਦਾ ਮੰਨ ਲੈਂਦੇ ਆ, ਤਾਂ ਛੋਟਾ ਵਾ ਥੋੜਾ ਜਿਹਾ, ਮੱਥੇ ਦੇ ਵਿੱਚ ਆ ਤੇ ਪੈਰ ਆ ਤੇ ਪੂਛ ਆ, ਤੇ ਪੂਛ ਵੇਖੋ ਕਿੱਡੀ ਸੋਹਣੀ ਇਹਦੀ, ਪੂਰੀ ਲੰਬੀ ਆ ਵੇਖੋ, ਸਾਂਭੀ ਪੂਰੀ ਆ ਜੀ।
ਹਾਂਜੀ ਹਾਂਜੀ ਹਾਂਜੀ। ਪਲੀ ਆ ਭਾਜੀ, ਸਾਂਭੀ ਅੱਗੇ ਨੇ ਬੜੀ। ਹਾਂਜੀ।
ਥਣ ਬੜਾ ਸੋਹਣਾ ਲੱਗਾ ਇਹਨੂੰ, ਵੇਖ ਸਕਦੇ ਆ ਕੁਆਲਿਟੀ ਇਹਦੀ ਵੀ ਚੰਗੀ ਆ। ਆ ਵੇਖੋ ਜੀ
ਥਣ ਥੁਣ ਵਿਖਾਓ ਗਾੜੀਆਂ ਇੱਕੋ ਜਿਹੇ ਆ ਸਾਰੇ।
ਥਣ, ਮੈਂ ਕਹਿੰਦਾ ਵੀ ਥਣ ਬਹੁਤ ਹੀ ਸੋਹਣਾ ਲੱਗਾ ਇਹਨੂੰ। ਆ ਵੇਖੋ ਥਣ ਲੈ ਜਾਓ। ਇਹਦਾ ਭਾਅ ਵੀ ਬਿਲਕੁਲ ਜਾਇਜ਼ ਕਰਨਾ ਵਾ, ਸਾਂਭ ਦਾ ਮੁੱਲ ਛੱਡ ਦੇਣਾ ਅੱਜ।
ਕੋਈ ਨਹੀਂ ਕੋਈ ਨਹੀਂ, ਜਾਇਜ਼ ਹੀ ਕਰਕੇ ਭਾਜੀ ਦੇ ਦੇਣੀ ਆਪਾਂ, ਹੋਰ ਲੈ ਆਵਾਂਗੇ, ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ ਹਾਂਜੀ, ਜੇ ਵੇਚਾਂਗੇ ਤਾਂ ਨਵੀਆਂ ਲਿਆਵਾਂਗੇ ਜੀ।
ਇਦਾਂ ਇਦਾਂ ਹੀ ਆ ਭਾਜੀ।
ਜੀ ਜੀ,
ਨਾਲੇ ਵਪਾਰੀ ਨੂੰ ਵੀ ਭਾਜੀ ਹੌਸਲਾ ਤਾਂ ਹੀ ਵੱਧਦਾ ਜੇ ਵਿਕਦਾ ਰਵੇ ਤੇ।
ਵਿਕਦਾ ਜਾਵੇ ਵਿਕਦਾ ਜਾਵੇ।
ਹਾਂਜੀ, ਉਦਾਂ ਫਿਰ ਉਦਾਂ ਤੇ ਹੌਸਲਾ ਹੀ ਟੁੱਟਾ ਰਹਿੰਦਾ ਜੇ ਨਾ ਵਿਕੂਗੀ।
ਜੇ ਆਉਂਦੇ ਹਜ਼ਾਰ ਦੋ ਹਜ਼ਾਰ ਮਿਲੇ ਤੇ ਵਪਾਰੀ ਉਸੇ ਵੇਲੇ ਦੇ ਦਿੰਦਾ ਵਾ।
ਇਦਾਂ ਇਦਾਂ ਹੀ ਆ।
ਹਾਂਜੀ
ਪਤਾ ਕੀ ਗੱਲ ਜੇ ਭਾਜੀ, ਜਿੱਦਾਂ ਕਿ ਹੌਸਲਾ ਨਾ ਵੱਧਦਾ ਨਾ ਕਿਸੇ ਦਾ, ਹੌਸਲਾ ਮਾਲ ਵਿਕਣ ਨਾਲ ਹੀ ਵੱਧਦਾ ਹਰ ਇੱਕ ਦਾ, ਕੋਈ ਵੀ ਵਪਾਰੀ ਆ
ਹਾਂਜੀ, ਵਿਕਣ ਹੀ ਵਾਧਾ ਵਾ। ਕਈ ਕਈ ਵੀਰ ਇਹੋ ਜਿਹੇ ਵੀ ਆ ਵੀ ਇਹੋ ਜਿਹਾ ਡੰਗਰ ਦੇ ਦਿੰਦੇ, ਬੰਦੇ ਦਾ ਹੌਸਲਾ ਹੀ ਟੁੱਟ ਜਾਂਦਾ ਵਾ, ਉਹ ਦੁਖੀ ਬਾਲਾ ਕਰ ਦਿੰਦਾ ਵੀ ਮੁੜ ਕੇ ਵਪਾਰ ਵੱਲ ਨੂੰ ਜਾਂਦਾ ਹੀ ਨਹੀਂ ਬੰਦਾ।
ਹੌਸਲਾ ਇਦਾਂ ਇਦਾਂ ਹੀ। ਕਈ ਹੁਣ ਭਾਜੀ, ਹਾਂਜੀ ਮੇਰੀ ਗੱਲ ਸੁਣੋ, ਵਪਾਰੀ ਨੂੰ ਤੇ ਕਈ ਕੁਛ ਹੁੰਦਾ ਜੇ, ਕਈ ਗਲਤ ਪੈਂਦੀਆਂ, ਕਈ ਕੋ ਹੋ ਜਾਂਦਾ ਆ।
ਜੀ
ਹੁਣ ਮੈਂ ਕਿੱਡੀ ਵੱਡੀ ਰਕਮ ਦੀ ਲਈ ਆ, ਇਹਦਾ ਬੱਚਾ ਮਰ ਗਿਆ, ਹੁਣ ਵਪਾਰੀ ਨੂੰ ਹੀ ਘਾਟਾ ਵਾ।
ਜੀ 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 ਭਾਜੀ ਵਪਾਰੀ ਕਹਿੰਦੇ ਨੇ ਘੋੜਿਆਂ ਦੇ ਲੱਤੇ ਘੋੜੇ ਹੀ ਸਹਿੰਦੇ ਆ, ਵਪਾਰੀ ਸਹਿ ਜਾਂਦੇ ਆ।
ਇਹ ਇਦਾਂ ਸਹਿਣਾ ਹੀ ਪੈਂਦਾ ਭਾਜੀ ਫਿਰ
ਜੇ ਕਿ ਆਪਣੇ ਜਿਹੜੇ ਉਹ ਵੀ ਪਰਿਵਾਰ ਹੀ ਆ ਜਿਹੜੇ ਖਰੀਦਦੇ ਆ, ਉਹਨਾਂ ਨਾਲ ਮਾੜਾ ਹੋ ਜੇ ਤੇ ਉਹ ਉਹਨਾਂ ਦਾ ਔਖਾ ਹੋ ਜਾਂਦਾ ਵਾ, ਕਿ ਉਹਨਾਂ ਇੱਕ ਹੀ ਲੈਣਾ ਹੁੰਦਾ ਵਾ, ਹਨਾ
ਇਦਾਂ ਇਦਾਂ ਹੀ ਔਖਾ ਹੋ ਜਾਂਦਾ। ਹਾਂਜੀ, ਇਦਾਂ। ਨਹੀਂ ਭਾਜੀ, ਜਿਹਨੇ ਆਪਣੇ ਕੋਲ ਲੈਣੀ, ਆਪਾਂ ਨੇ ਇਹ ਗੱਲ ਪਹਿਲਾਂ ਕਹਿੰਦੇ ਆ ਕਿ ਤਸੱਲੀ ਕਰਕੇ ਖੜੋ।
ਜੀ।
ਜਿਹਨੇ ਪੈਸੇ ਦੇਣੇ ਉਹਦਾ ਵੀ ਫਰਜ਼ ਬਣਦਾ ਵੀ ਆਪਣੀ ਪੂਰੀ ਤਸੱਲੀ ਕਰਕੇ ਤੇ ਫਿਰ ਖੜੇ।
ਤਸੱਲੀ ਕਰੇ।
ਹਾਂਜੀ, ਬਾਕੀ ਹੁਣ ਜਿੱਦਾਂ ਇਹ ਗੱਭਣ ਆ ਮੰਨ ਲਓ, ਇਹਦਾ ਹੁਣ ਪਿੱਛੇ ਦੀ ਗਰੰਟੀ ਦੇ ਸਕਦੇ ਅਸੀਂ ਕਿ ਪਿੱਛਾ ਦੀ ਭਾਰ ਨਾ ਪਾਊਗੀ।
ਤੇ ਇਹ ਝੋਟੀ ਦਾ ਹਾਂਜੀ ਹਾਂਜੀ ਜੀ
ਹੋਰ ਹੋਰ ਕੀ ਗਾੜੀ ਕੀ ਵੇਖਿਆ ਅਸੀਂ, ਆਸ ਹੀ ਆ ਨਾ ਇੱਕ ਬੰਦੇ ਨੂੰ ਵੀ ਚੰਗੀ ਨਿਕਲੂਗੀ।
ਬਿਲ ਬਿਲਕੁਲ ਬਿਲਕੁਲ, ਜੋ ਤੁਹਾਨੂੰ ਪਿੱਛੋਂ ਦੱਸਿਆ ਤੁਸੀਂ ਉਹ ਅੱਗੇ ਦੱਸ ਦੇਣਾ।
ਇਦਾਂ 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 ਹੀ ਹੁਣ ਵਿੱਚ ਵੜ ਕੇ ਤੇ ਭਾਜੀ ਕਿਸੇ ਨੇ ਵੀ ਨਹੀਂ ਵੇਖਿਆ ਵੀ ਕੀ ਆ ਤੇ ਕੀ ਨਹੀਂ ਆ।
ਸੂਆ ਦਾ ਕਿੰਨਾ ਜੀ?
ਸੂਆ ਦਾ ਦੂਜਾ ਸੂਆ ਭਾਜੀ।
ਦੂਜਾ ਸੂਆ।
ਹਾਂਜੀ,
ਤੇ ਦਿਨ ਕਿੰਨੇ ਕੁ ਲੈ ਜੂਗੀ ਇਹ?
ਦੇ ਨਾ ਜੇ ਭਾਜੀ ਇਹਨੇ ਹਫਤਾ ਲੈ ਜਾਣਾ ਜੀ।
ਹਫਤਾ ਲੈਣਾ। ਤੇ ਥਣ ਵੇਖੋ ਕਿੱਡਾ ਸੋਹਣਾ ਲੱਗਾ ਇਹਨੂੰ, ਫੇਸ ਕੁਆਲਿਟੀ ਤੁਸੀਂ ਵੇਖ ਲਿਓ ਤੇ ਹਵਾਨੇ ਦੇ ਵਿੱਚ ਢਿੱਲਾਂ ਚੈੱਕ ਕਰ ਲਓ।
ਹਾਂਜੀ, ਆ ਵੇਖੋ,
ਆਹ ਵੇਖੋ ਬਟਨ ਵਾਲਾ ਹਵਾਨਾ ਤਿਆਰ ਕਰਨਾ, ਜਦੋਂ ਪੂਰੀ ਤਿਆਰ ਹੋਈ ਨਾ ਐ ਚੰਗਾ ਸੋਹਣਾ ਹਵਾਨਾ ਤਿਆਰ ਕਰੂਗੀ। ਤੇ ਭਾਜੀ ਮੁੱਲ
ਮੁੱਲ ਇਹਦਾ ਭਾਜੀ ਨੱਬੇ ਹਜ਼ਾਰ ਦੀ ਦੇ ਦਈਏ,
ਛੋੜ
ਦੋ ਹਜ਼ਾਰ ਕਰ ਦਾਂਗੇ।
ਵੱਧ ਨਾ ਕਰਦੀ ਥੋੜੀ,
ਹਾਂਜੀ, ਵੇਖ ਲਓ ਫਿਰ ਜਿੰਨੀ ਤੁਸੀਂ ਆਂਦੇ ਉਨੀ ਕਰ ਦਿੰਦੇ ਆ, ਜ਼ਿਆਦਾ ਹੋ ਜਾਣਾ ਜੇ ਫਿਰ ਭਾਜੀ।
ਪਚਾਸੀ ਦੀ ਕਰਦੀ ਹੈ ਵੀ। ਹਾਂ ਮੈਂ ਕਹਿੰਦਾ ਜਾਂ ਜਾਂ ਜਾਣ ਦੋ ਮੌਕੇ ਤੇ ਮੁੜ ਕੇ ਛੋੜ ਕਰਾ ਲਿਓ ਜਿਹੜੇ ਵੀਰ ਭਰਾ ਨੂੰ।
ਚੱਲ ਕੋਈ ਨੀ, ਜਾਣ ਦੋ ਜਾਣ ਦੋ, ਕੋਈ ਨੀ ਜੇ ਤਾਂ ਕੋਈ ਨੀ, ਜੇ ਤੁਸੀਂ ਕਹਿ ਦਿੱਤਾ ਤੇ ਫਿਰ ਕੋਈ ਗੱਲ ਨਹੀਂ ਭਾਜੀ।
ਹਾਂਜੀ, ਇਹ ਆ ਝੋਟੀ ਸੋਹਣੀ ਸੁਨੱਖੀ ਪੂਰੀ ਆ, ਕੈਮ ਵੀ ਆ, ਲਿੱਸੀ ਨੀ ਗੀ ਕਿਸੇ ਬੰਨਿਓ ਵੀ ਕਹਦੇ ਕੋਈ ਵੀ ਲਿੱਸੀ ਆ।
ਹਾਂਜੀ ਹਾਂਜੀ, ਇਹ ਹੁਣ ਭਾਜੀ ਰਕਮਾਂ ਦੇ ਪਿੱਛੇ ਤਾਰੀਆਂ ਆਂਦੇ ਆਪਾਂ ਤੇ ਹਜ਼ਾਰ ਦੋ ਹਜ਼ਾਰ ਦੇ ਬਣ ਜਾ ਰਹੇ ਆ ਵੀ ਚਲੋ ਹਜ਼ਾਰ ਦੋ ਹਜ਼ਾਰ ਬਚ ਜਾਵੇ, ਖਰਚਾ ਵੀ ਚੜਦਾ ਭਾਜੀ, ਖਰਚਾ ਵੀ ਚੜਦਾ ਵਾ।
ਉਹੀ ਬਿਲਕੁਲ ਬਿਲਕੁਲ ਬਿਲਕੁਲ, ਖਰਚਾ ਵੀ ਚੜਦਾ ਵਾ ਕੇ। ਹਾਂਜੀ ਹਾਂਜੀ ਹਾਂਜੀ, ਸਾਰੇ ਖਰਚੇ ਕੱਢ ਕੇ ਫੇਰ ਵਪਾਰੀ ਨੇ ਗਾਂਹ ਡੰਗਰ ਦੇਣਾ ਵਾ।
ਹੁਣ ਮੈਂ ਇਦਾਂ ਇਦਾਂ ਹੀ ਭਾਜੀ, ਇਦਾਂ
ਤੇ ਜੇ ਦੋ ਹਜ਼ਾਰ ਤਿੰਨ ਹਜ਼ਾਰ ਨਾ ਕਮਾਇਆ ਤੇ ਕੀ ਕਮਾਇਆ ਫਿਰ?
ਇਦਾਂ ਇਦਾਂ ਦੋ ਤਿੰਨ ਹਜ਼ਾਰ ਭਾਜੀ ਕੋਈ ਜ਼ਿਆਦਾ ਵੀ ਨਹੀਂ ਗਾ ਜਿੰਨੀ ਹੁਣ ਮਹਿੰਗਾਈ ਆ।
ਕਈ ਵੀਰ ਮੈਨੂੰ ਕਮੈਂਟ ਕਰ ਦਿੰਦੇ ਵੀ ਵੀਰ ਬਾਹਲੀਆਂ ਗੱਲਾਂ ਕਰਦਾ, ਅਸੀਂ ਵੀ ਮਾੜਾ ਮੋਟਾ ਡੰਗਰ ਖਰੀਦਦੇ ਰਹੇ ਆ।
ਤੇ ਚਲੋ।
ਹਾਂਜੀ, ਇਹਦਾ ਭਾਜੀ ਬੱਚਾ ਮਰਿਆ ਜੇ ਤੇ ਵੱਧ ਤੋਂ ਵੱਧ ਪੰਦਰਾਂ ਦਿਨਾਂ ਤੋਂ ਅੰਦਰ ਸੂਈ ਆ ਮੈਂ।
ਅੱਛਾ, ਠੀਕ ਆ।
ਹੁਣ ਤੇ ਚੋਈ ਚਵਾਈ ਆ।
ਬੱਚਾ ਤੁਹਾਡੇ ਘਰ ਮਰਿਆ ਭਾਜੀ?
ਹਾਂਜੀ, ਆਪਣੇ ਮਰਿਆ ਆਪਣੇ।
ਠੀਕ ਆ।
ਵੇਖੋ ਮੈਂ ਤੁਸੀਂ।
ਮੈਂ ਵੱਡੀ ਆ, ਕੱਦ ਕਾਠ ਚੰਗਾ ਇਹਦਾ, ਫੇਸ ਕੁਆਲਿਟੀ ਵੀ ਚੰਗੀ ਆ।
ਹਾਂਜੀ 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 ਪੰਦਰਾਂ ਦਿਨਾਂ ਪੰਦਰਾਂ ਤੋਂ ਅੰਦਰ ਹੋਊਗਾ, ਪੰਦਰਾਂ ਦਿਨਾਂ ਤੋਂ ਅੰਦਰ ਹੋਊਗਾ।
ਪੰਦਰਾਂ ਦਿਨ ਹੋ ਗਏ ਬੱਚਾ ਮਰੇ ਨੂੰ। ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਵਾ? ਅੱਛਾ, ਸੂਈ ਨੂੰ ਪੰਦਰਾਂ ਦਿਨਾਂ ਤੋਂ ਅੰਦਰ ਆ।
ਹਾਂਜੀ, ਅੰਦਰ ਆ। ਤੇ ਦਸ ਬਾਰਾਂ ਦਿਨ ਹੋ ਗਏ ਬੱਚਾ ਮਰੇ ਨੂੰ। ਬੱਚਾ ਨਾ ਇੱਥੇ ਗਰਮੀ ਬੜੀ ਉਧਰ ਤੇ ਬੁਖਾਰ ਚੜ ਗਿਆ ਸਿਰ ਨੂੰ ਉਹਦੇ, ਤੇ ਤਦ ਕਰਕੇ ਮਰ ਗਿਆ, ਬੁਖਾਰ ਹੋ ਗਿਆ ਜ਼ਿਆਦਾ ਬੱਚੇ ਨੂੰ।
ਅੱਛਾ, ਠੀਕ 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 ਠੀਕ। ਦੁੱਧ ਕਿੰਨਾ ਇਸ ਟਾਈਮ ਤੇ?
ਦੁੱਧ ਜੇ ਤੇ ਆਪਣੀ ਕਿਸੇ ਗਰੰਟੀ ਦੇ ਖਾਣੇ ਇਹ ਦਸ ਕਿਲੋਆਂ ਦੀ ਗਰੰਟੀ ਮਿਲ ਲੇ ਠੰਡਾ ਕਰਕੇ।
ਵੀ ਲੀਟਰ ਬਣਾ ਮਾਰੇ ਭਾਵੇਂ ਕੋਈ।
ਹਾਂ, ਮਿਲ ਲੇ ਦਸ ਲੀਟਰ ਮਿਲ ਲੇ।
ਠੀਕ ਆ,
ਤੇ ਜੇ ਇੱਥੇ ਆਣ ਕੇ ਕੋਈ ਚਵਾਊ ਫਿਰ ਦਸਾਂ ਦਾ ਗਿਆਰਾਂ ਹੀ ਹੋਊਗਾ।
ਠੀਕ ਆ, ਸਹੀ ਆ।
ਹਾਂਜੀ, ਇਸ ਟਾਈਮ ਦਸ ਕਿਲੋ ਆ।
ਇਹ ਮੰਨ ਕੇ ਚੱਲੇ ਕਿ ਦਸ ਕਿਲੋ ਨੈਟ ਮੰਨ ਲੇ, ਭਾਵੇਂ ਤੋੜ ਲੇ ਤੇ ਭਾਵੇਂ ਮਿਲ ਲੇ, ਹਨਾ?
ਹੁਣ ਤੇ ਤੁਹਾਨੂੰ ਪਤਾ ਚੋਈ। ਹਾਂਜੀ, ਜਿੱਦਾਂ ਮਰਜ਼ੀ ਕਰ ਲੈ ਭਾਵੇਂ, ਜਿੱਦਾਂ ਮਰਜ਼ੀ ਕਰ ਲੈ। ਤੇ ਮੈਂ ਹੈ ਬਾਕੀ ਠੰਡੀ ਆ, ਭਾਵੇਂ ਇਦਾਂ ਥੱਲੇ ਬਹਿ ਜਾਓ, ਪਹਾੜੇ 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 ਤੇ ਲੈ ਇਦਾਂ ਭਾਵੇਂ ਬਹਿ ਜਾਓ।
ਠੀਕ ਆ। ਤੇ ਮਿਲਦੀ ਭਾਜੀ ਕਿਦਾਂ ਟੀਕੇ ਨਾਲ? ਆਹ ਵੇਖੋ ਜੀ, ਬਿਲਕੁਲ ਠੰਡੀ ਧੀਰੀ ਆ। ਵੇਖੋ ਧਾਰ ਚੈੱਕ ਕਰੋ।
ਆ ਧਾਰ ਵੇਖੋ, ਮੈਂ
ਆਹ ਵੇਖੋ ਜੀ, ਪਹਾੜੇ ਤੇ ਹੀ ਮਿਲਦੀ ਆ।
ਪਹਾੜੇ ਤੇ ਮਿਲਦੀ ਪਹਾੜੇ। ਹਾਂਜੀ, ਉਹ ਠੰਡੀ ਬੜੀ ਆ।
ਠੀਕ ਆ, ਠੀਕ ਆ। ਤੋਰੀਏ ਇਹਨੂੰ ਵੀਰ ਜੀ,
ਅੱਛਾ,
ਆ ਜਾਓ। ਆਹ ਵੇਖੋ ਕੱਦ ਕਾਠ ਚੈੱਕ ਕਰੋ, ਤਕਰੀਬਨ ਸਾਰੀਆਂ ਮੱਝਾਂ ਨਾਲੋਂ ਕੱਦ ਇਹਦਾ ਥੋੜਾ ਜਿਹਾ ਵੱਡਾ ਹੀ ਆ।
ਹਾਂਜੀ, ਬੇਲ ਬੜੀ ਆ ਭਾਜੀ, ਕੱਦ ਵੇਖੋ।
ਛੋਟੀਆਂ ਉਹ ਵੀ ਨਹੀਂ ਗੀਆਂ ਵੀ ਕਹਿ ਦਈਏ ਵੀ ਛੋਟੀਆਂ ਵਾ, ਇਹ ਉਹਨਾਂ ਨਾਲੋਂ ਜ਼ਿਆਦਾ ਵੱਡੀ ਆ। ਆਹ ਵੇਖੋ ਥਣ ਵੇਖੋ ਕਿੱਡਾ ਸੋਹਣਾ ਵਾ, ਹਵਾਨਾ ਚੈੱਕ ਕਰ ਲਓ, ਚਵਾਈ ਤੋਂ ਬਾਅਦਾਂ ਦੀ ਵੀਡੀਓ ਆ। ਆਹ ਵੇਖੋ ਜੀ, ਆ ਜਾਓ।
ਇਹ ਏਡੀ ਵੱਡੀ ਭਾਜੀ, ਉਹ ਮੈਂ ਨੁਕਤਾ ਪਾਉਣ ਡਿਆ, ਨੁਕਤਾ ਨਹੀਂ ਆਇਆ ਇਹਦੇ ਮੂੰਹ ਨੂੰ।
ਬਾਕੀ ਠੀਕ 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 ਆ।
ਛੋਟਾ ਸੀ ਤੇ ਮੈਂ ਪਾਇਆ ਨਹੀਂ, ਫਿਰ ਮੈਂ ਕਿਹਾ ਰਹਿਣ ਦੇਣੇ ਕੋਈ ਨਹੀਂ।
ਪਿੱਠ ਪੂੜਾ ਚੰਗਾ ਚੌੜਾ ਵਾ, ਕੱਦ ਕਾਠ ਵੀ ਚੰਗਾ ਵੱਡਾ ਵਾ। ਆਹ ਵੇਖੋ ਜੀ, ਵੇਖ ਸਕਦੇ ਆ ਤੁਸੀਂ। ਆਹ ਵੇਖੋ ਕੁਆਲਿਟੀ ਵੇਖ ਲਓ। ਦੁੱਧ ਦਸ ਕਿਲੋ ਮੰਨ ਕੇ ਲੈ ਜੇ ਕੋਈ, ਮੰਨ ਕੇ ਕੀ ਲੈ ਜੇ, ਆ ਕੇ ਚੋ ਕੇ ਤਸੱਲੀ ਕਰ ਲੇਗੇ ਆਪਣੀ।
ਚੋਵੇ ਚੋ ਕੇ ਭਾਜੀ, ਚੋ ਕੇ ਖੜੇ, ਤਸੱਲੀ ਕਰਕੇ ਫਿਰ ਖੜੇ।
ਹਾਂ ਠੀਕ
ਵੇਖੋ ਮੈਂ ਕਦੇ ਛੋਟੀ ਨਹੀਂ, ਮੈਂ ਏਡੇ ਏਡੀਆਂ ਮੱਝਾਂ ਘਰ ਘਰ ਨਹੀਂ ਭਾਜੀ ਰੱਖੀਆਂ।
ਜੀ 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 ਠੀਕ।
ਹਾਂਜੀ, ਆ ਵੇਖੋ ਮੇਰੇ ਮੋਢੇ ਤੇ ਆਉਣ ਡਈ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਵੀਰ ਜੀ ਮੁੱਲ?
ਮੁੱਲ ਤੇ ਹੁਣ ਭਿੰਡਰ ਸਾਹਿਬ ਬੜਾ ਸੀ, ਹੁਣ ਤੁਹਾਨੂੰ ਪਤਾ ਹੁਣ ਤੇ ਠਾਹ ਨੂੰ ਹੀ ਆਉਣਾ ਕੰਮ।
ਬੱਚੇ ਦਾ ਤਾਂ ਫਿਰ ਵੱਟਾ ਲੱਗਣਾ ਹੀ ਹੈਗੇ।
ਬੱਚੇ ਦਾ ਵਟਾ ਉਹ ਨਹੀਂ ਲੱਗਣਾ ਲੱਗਣਾ ਭਾਜੀ ਉਹ ਤੇ।
ਹਾਂਜੀ,
ਹਾਂਜੀ, ਤੇ ਬਾਕੀ ਵੇਖ ਲਓ ਤੁਸੀਂ ਜਿੰਨੇ ਦੀ ਆਖੋ ਦੇ ਦਿੰਦੇ ਆ।
ਦੇ ਦਿਓ ਜਿੰਨੇ ਦੀ ਦੇਣੀ ਤੁਸੀਂ, ਆਪਾਂ ਇਹਨੂੰ ਕੁਝ ਨਹੀਂ ਕਹਿ ਸਕਦੇ ਜੀ ਇਹਦੇ ਵਿੱਚ।
ਕਿਉਂ ਨੁਕਸਾਨ ਤਾਂ ਪਹਿਲਾਂ ਹੀ ਹੋਇਆ ਤੁਹਾਡਾ।
ਮੈਂ ਤੇ ਭਾਜੀ ਮੈਂ ਤੇ ਡੇਢ ਦੀ ਆ ਤੇ ਹੁਣ ਲੱਖ ਦੀ ਦੇ ਦਾਂਗੇ, ਕਰ ਕਰ ਦਾਂਗੇ ਮਾਨਦਾਨ, ਕਰਦੇ ਹਿਸਾਬ ਨਾਲ ਹੀ ਹੋਣਾ, ਕਰ ਦਵਾਂਗੇ ਕੋਈ ਨਹੀਂ, ਦੋ ਤਿੰਨ ਹਜ਼ਾਰ ਕਰ ਦਾਂਗੇ ਵਿੱਚ।
ਹਾਂਜੀ, ਮਾਨਦਾਨ ਕਰ ਦੋ, ਖੁੱਲਾ ਕਰ ਦੋ ਹਿਸਾਬ ਨਾਲ। ਠੀਕ ਆ, ਫੋਨ ਲਾ ਲੇ ਕੋਈ ਵੀ ਹਨਾ।
ਹਾਂਜੀ, ਪਚਾਨਵੇਂ ਦੀ ਦੇ ਦਾਂਗੇ, ਹਾਂ ਨਾ ਪਚਾਨਵੇਂ ਹਜ਼ਾਰ ਦੀ।
ਅੱਛਾ, ਪਚਾਨਵੇਂ ਦੀ।
ਦੂਜੀ ਗੱਲ ਇਹ ਵੀ ਹੈਗੀ ਭਾਜੀ, ਮੈਂ ਪੰਜ ਛੇ ਮਹੀਨੇ ਛੇ ਸੱਤ ਮਹੀਨੇ ਚੋਲੇ ਤੋਕੜ ਵੀ ਮੈਂ ਸੱਤਰ ਪਝੱਤਰ ਹਜ਼ਾਰ ਦੀ, ਮੈਂ ਬਸ ਅੱਸੀ ਹਜ਼ਾਰ ਦੀ ਜਿੱਡੀ ਮੈਂ ਵਾ ਵੇਖੋ ਦੋਵੇਂ, ਕਿਉਂਕਿ ਜਿੰਨੇ ਮਾਲ ਭਾਜੀ ਲੈਣਾ ਨਾ ਸਾਰਾ, ਹਾਂਜੀ ਸਾਰੇ ਪੱਖ ਵੇਖ ਕੇ ਭਾਜੀ ਫੇਰ ਲਵੇ ਮੈਂ ਜੇ ਲੈਣੀ ਜਿਹਨੇ ਪੈਸੇ, ਕਿਉਂਕਿ ਹੁਣ ਕਈ ਆਖ ਦਿੰਦੇ ਆ ਲੈ ਯਾਰ ਸੱਠ ਹਜ਼ਾਰ ਦੀ ਮੈਂ ਹੁਣ ਖੋਲਾ ਲੈ ਲਓ, ਤੀਹ ਹਜ਼ਾਰ ਤੀਹ ਪੈਂਤੀ ਹਜ਼ਾਰ ਦਾ ਮੁੜ ਕੇ ਫੰਡਰਾਂ ਨੂੰ ਫੜਾ ਦਾਂਗੇ।
ਠੀਕ ਹੈ ਜੀ। ਹਾਂਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਕੱਦ ਬਹੁਤ ਵੱਡਾ ਵਾ, ਬਾਕੀ ਹਵਾਨਾ ਵੀ ਸੋਹਣਾ ਵਾ ਇਹਦਾ ਜੀ। ਬਿਲਕੁਲ ਬਿਲਕੁਲ, ਹਾਂ ਹਾਂ,
ਇਦਾਂ ਨਹੀਂ ਭਾਜੀ ਸੋਚਣਾ ਚਾਹੀਦਾ, ਚੰਗੀ ਸੋਚ ਰੱਖੀ। ਹਾਂਜੀ, ਜਦੋਂ ਵੀ ਆਪਾਂ ਕਿਸੇ ਨੇ ਭੈਣ ਭਰਾ ਨੇ ਡੰਗਰ ਲੈਣਾ ਵਾ, ਇਹ ਸੋਚ ਕੇ ਲਓ ਵੀ ਜੇ ਹੁਣ ਅੱਜ ਝੋਟੀ ਹਾਂ ਅੱਸੀ ਹਜ਼ਾਰ ਦੀ ਲਈ, ਗਾੜੀ ਲੱਖ ਦੀ ਵੇਚੀ, ਜੇ ਲੱਖ ਦੀ ਲਈ ਸਵਾ ਦੀ ਵਿਕੀ, ਹੈਂ ਇਦਾਂ ਦੀ ਆਸ ਰੱਖ ਕੇ ਲਵੇ ਤੇ ਮਾੜੀ ਨਾ ਰੱਖੇ ਆਸ ਵੀ ਚੱਲ ਹੁਣ ਸੱਠ ਦੀ ਲੈ ਲਓ ਖੋਲਾ ਤੇ ਮੁੜ ਕੇ ਤੀਹ ਪੈਂਤੀ ਦਾ ਉਹਨਾਂ ਨੂੰ ਫੜਾ ਦਾਂਗੇ।
ਬਿਲਕੁਲ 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 ਜੀ। ਹਾਂਜੀ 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 ਜੀ, ਠੀਕ ਠੀਕ ਹੈ। ਨਹੀਂ, ਇਹ ਗੱਲ ਸੋਚਣ ਵਾਲੀ ਹੈ ਤੇ ਸਾਰੇ ਜਣੇ ਵੀਰ ਭਰਾ ਜਿੰਨੇ ਭੈਣ ਭਰਾ ਵੀਡੀਓ ਵੇਂਦੇ ਆ।
ਹਾਂਜੀ, ਇਹ ਵਪਾਰੀਆਂ ਨੂੰ ਵੀ ਭਾਜੀ ਗੌਰ ਕਰਨਾ ਚਾਹੀਦਾ ਇਸ ਗੱਲ ਤੇ ਵੀ ਜੇ ਆਪਾਂ ਮੰਨ ਲਓ ਉਹਨਾਂ ਬੁੱਚੜਾਂ ਨੂੰ ਮਾਲ ਫੜਾਈ ਜਾਂਦੇ ਆ ਤੇ ਮਾਲ ਆਊਗਾ ਕਿੱਥੋਂ ਬਾਅਦ?
ਜੀ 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 ਹਾਂਜੀ, ਮਾਲ ਖਤਮ ਹੋ ਜਾਣਾ ਵਾ,
ਹਾਂਜੀ, ਅੱਗੇ ਬਹੁਤ ਘਟ ਗਿਆ ਮਾਲ, ਘਰਾਂ ਦੇ ਵਿੱਚ ਮਾਲ ਹੈ ਨਹੀਂਗਾ।
ਕੱਟਾ ਕੱਟੀ ਪਾਲ ਕੇ ਕੋਈ ਰਾਜੀ ਨਹੀਂ ਹੈਗਾ ਤੇ।
ਇਦਾਂ ਇਦਾਂ ਹੀ ਅਸੀਂ ਭਾਜੀ ਅਜੇ ਤੱਕ ਕਦੀ ਕਿਸੇ ਬੁੱਚੜ ਨੂੰ ਕਦੀ ਦੱਸ ਨਹੀਂ ਪਾਈ ਵੀ ਫਲਾਨੇ ਥਾਂ ਫੰਡਰ ਮੈਂ ਹੈਗੀ ਆ।
ਠੀਕ ਆ, ਸਹੀ ਹੈ ਜੀ,
ਹਾਂਜੀ, ਨਾ ਆਪਾਂ ਨਹੀਂ ਦੱਸਿਆ ਆਪਣੇ ਮੂੰਹੋਂ ਵੀ ਫਲਾਨੇ ਥਾਂ ਹੈਗੀ, ਲੈ ਲਓ ਜਾ ਕੇ।
ਠੀਕ ਆ
ਹਾਂਜੀ, ਸੱਜਰ ਮੈਂ ਕਿਸੇ ਨੂੰ ਦੱਸ ਦਈਏ ਭੈਣ ਭਰਾ ਨੂੰ, ਉਹ ਭਾਵੇਂ ਲੱਖ ਵਾਰੀ ਦੱਸ ਦਈਏ ਵੀ ਫਲਾਨੇ ਥਾਂ ਸੱਜਰ ਡੰਗਰ ਹੈਗਾ ਲੈ ਲਓ।
ਜੀ। ਤਾਂ ਹੀ ਰੱਬ ਬਹੁਤਾ ਦਿੰਦਾ ਜੇ ਤੁਸੀਂ ਚੰਗੇ ਕੰਮ ਕਰਦੇ ਆ।
ਕਿਉਂ? ਹਾਂਜੀ, ਇਦਾਂ ਵੇਖੋ ਭਾਜੀ, ਹੋ ਸਕਦਾ ਕਿ ਕਿਸੇ ਦੀ ਮਹੀਨਾ ਖੰਡ ਨਾ ਵਿਕੇ ਤੇ ਜੇ ਅਸੀਂ ਦੱਸ ਦਿੱਤਾ ਅਗਲੇ ਦੀ ਭਾਵੇਂ ਅੱਜ ਹੀ ਵਿਕ ਜੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ,
ਹਾਂਜੀ, ਅਸੀਂ ਦੋ ਚੌਂ ਦਸਾਂ ਜਾਣਿਆਂ ਨੂੰ ਘਲਾ ਦਈਏ ਤੇ ਸਾਡੇ ਘੱਲਿਆਂ ਖੋਇਆ ਉਧਰ ਹੀ ਵਿਕ ਜੇ ਮੈਂ, ਤੇ ਫਿਰ ਇਦਾਂ ਚੰਗੀ ਗੱਲ ਨਹੀਂ ਗੀ ਭਾਜੀ।
ਬਿਲਕੁਲ ਜੀ ਬਿਲਕੁਲ।
ਗੱਲ ਇਹ ਮਾਲ ਜੇ ਸਾਂਭਾਂਗੇ ਤੇ ਫਿਰ ਹੀ।
ਬਾਕੀ ਜੇ ਕਿਸੇ ਨੇ ਛੋਟੀ ਕੱਟੀ ਦੇਣੀ ਹੋਵੇ ਸਾਨੂੰ ਫੋਨ ਕਰਦੇ, ਸਾਡਾ ਨੰਬਰ ਹੁੰਦਾ, ਅਸੀਂ ਆਪ ਲੈ ਲਈਦੀ ਹੈ।
ਠੀਕ ਹੈ ਠੀਕ ਹੈ ਜੀ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
ਹਾਂਜੀ ਠੀਕ ਹੈ।
ਤੇ ਹੋਰ ਨਹੀਂ, ਬਸ ਹੁਣ ਇਹੋ ਹੀ ਮਾਲ ਆ ਭਾਜੀ, ਆਣ ਕੇ ਆਪਣੀ ਤਸੱਲੀ ਕਰਕੇ, ਪਿੱਛੇ ਦੀ ਗਰੰਟੀ ਭਾਜੀ, ਥਣਾਂ ਦੀ ਗਰੰਟੀ ਆ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ? ਠੀਕ ਆ, ਸਹੀ ਆ।
ਹਾਂਜੀ, ਤੇ ਬਾਕੀ।
ਭਾਜੀ ਉਹਨਾਂ ਕੋਲ ਬਹੁਤ ਹੀ ਟੌਪ ਦੀਆਂ ਝੋਟੀਆਂ ਵਾ ਤੇ ਤੁਸੀਂ ਵੇਖੀਆਂ ਸਾਰੀਆਂ ਸੋਹਣੀਆਂ ਸੁਨੱਖੀਆਂ। ਅੱਜ ਤੁਹਾਨੂੰ ਦੱਸ ਵੀ ਦਿੱਤਾ ਕਿ ਝੂਮ ਕਿੱਦਾਂ ਕਰਦੇ ਆ ਬੰਦੇ ਤੇ ਕਿੱਦਾਂ ਤੁਸੀਂ ਪਛਾਣਨਾ ਕਿੱਦਾਂ ਵਾ। ਸਕਰੀਨ ਵੱਡੀ ਕਰਕੇ ਵੇਖਿਆ ਕਰੋ ਵੀਡੀਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।